ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਫਸਟ ਆਫ ਆਲ ਤਾਂ ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ, ਹੈਪੀ ਨਿਊ ਇਅਰ ਸਾਰਿਆਂ ਨੂੰ। ਤੇ ਉਮੀਦ ਕਰਦਾ ਇਹ ਆਉਣ ਵਾਲਾ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ ਤੇ ਤੁਹਾਡੇ ਪਰਿਵਾਰ ਲਈ ਸ਼ੁਭ ਇੱਛਾਵਾਂ। ਸੋ ਅੱਜ ਦੀ ਕਲਾਸ ਵਿੱਚ ਆਪਾਂ ਨੈਕਸਟ ਐਮ ਸੀ ਕਿਊ ਲੈ ਕੇ ਆਏ ਹਾਂ ਇੰਪੋਰਟੈਂਟ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ Punjab E T T cadre ਜਾਂ Punjabi Master Cadre ਦੀ ਤਿਆਰੀ ਕਰ ਰਿਹਾ, ਉਹਨਾਂ ਲਈ ਇਹ ਐਮ ਸੀ ਕਿਊ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਬਿਨਾਂ ਕਿਸੇ ਦੇਰ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ, ਪੰਜਾਬ ਵਿੱਚ ਦੀਵਾਲੀ ਦਾ ਤਿਉਹਾਰ ਕਿੱਥੋਂ ਦਾ ਸਭ ਤੋਂ ਵੱਧ ਪ੍ਰਸਿੱਧ ਹੈ? ਫਸਟ ਹੈ ਜੀ ਲੁਧਿਆਣਾ, ਸੈਕਿੰਡ ਹੈ ਫਿਰੋਜ਼ਪੁਰ, ਥਰਡ ਹੈ ਪਟਿਆਲਾ, ਫੋਰਥ ਹੈ ਅੰਮ੍ਰਿਤਸਰ। ਕੀ ਆਨਸਰ ਆ ਜਾਊਗਾ ਜੀ? ਵੀ ਪੰਜਾਬ ਵਿੱਚ ਜਿਹੜਾ ਦੀਵਾਲੀ ਦਾ ਤਿਉਹਾਰ ਹੈ ਜੀ, ਉਹ ਕਿੱਥੋਂ ਦਾ ਸਭ ਤੋਂ ਜ਼ਿਆਦਾ ਪ੍ਰਸਿੱਧ ਹੈ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਅੰਮ੍ਰਿਤਸਰ। ਪੰਜਾਬ ਵਿੱਚ ਦੀਵਾਲੀ ਦਾ ਤਿਉਹਾਰ ਅੰਮ੍ਰਿਤਸਰ ਦਾ ਸਭ ਤੋਂ ਵੱਧ ਪ੍ਰਸਿੱਧ ਹੈ ਜੀ, ਫੋਰਥ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਬਾਬਾ ਸੋਢਲ ਦਾ ਮੇਲਾ ਕਿੱਥੇ ਲੱਗਦਾ ਹੈ? ਫਸਟ ਹੈ ਜੀ ਜਲੰਧਰ, ਸੈਕਿੰਡ ਹੈ ਲੁਧਿਆਣਾ, ਥਰਡ ਹੈ ਫਤਿਹਗੜ੍ਹ ਸਾਹਿਬ, ਫੋਰਥ ਹੈ ਪਟਿਆਲਾ। ਕੀ ਆਨਸਰ ਆ ਜਾਊਗਾ ਜੀ? ਵੀ ਬਾਬਾ ਸੋਢਲ ਜੀ ਦਾ ਜਿਹੜਾ ਮੇਲਾ ਉਹ ਕਿੱਥੇ ਲੱਗਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਜਲੰਧਰ। ਜਲੰਧਰ ਵਿੱਚ ਕੀ ਹੈ, ਬਾਬਾ ਸੋਢਲ ਜੀ ਦਾ ਕੀ ਹੈ, ਮੇਲਾ ਲੱਗਦਾ, ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਹਰਪੱਲਵ ਸੰਗੀਤ ਸੰਮੇਲਨ ਕਿੱਥੇ ਮਨਾਇਆ ਜਾਂਦਾ ਹੈ? ਫਸਟ ਹੈ ਜੀ ਜਲੰਧਰ, ਸੈਕਿੰਡ ਹੈ ਲੁਧਿਆਣਾ, ਥਰਡ ਹੈ ਫਤਿਹਗੜ੍ਹ ਸਾਹਿਬ, ਫੋਰਥ ਹੈ ਪਟਿਆਲਾ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਹਰਬੱਲਭ ਸੰਗੀਤ ਸੰਮੇਲਨ ਹੈ ਜੀ, ਉਹ ਕਿੱਥੇ ਮਨਾਇਆ ਜਾਂਦਾ ਹੈ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਲੁਧਿਆਣਾ। ਫਸਟ ਆਨਸਰ ਆ ਜਾਊਗਾ, ਲੁਧਿਆਣੇ ਵਿੱਚ ਕੀ ਹੈ, ਹਰਪੱਲਵ ਸੰਗੀਤ ਸੰਮੇਲਨ ਕੀ ਹੈ, ਮਨਾਇਆ ਜਾਂਦਾ ਹੈ, ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਰਾਮ ਤੀਰਥ ਮੇਲਾ ਕਿੱਥੇ ਲੱਗਦਾ ਹੈ? ਫਸਟ ਹੈ ਜੀ ਪਟਿਆਲਾ, ਸੈਕਿੰਡ ਹੈ ਮਾਨਸਾ, ਥਰਡ ਹੈ ਰਾਮ ਤੀਰਥ ਅੰਮ੍ਰਿਤਸਰ, ਫੋਰਥ ਹੈ ਲੁਧਿਆਣਾ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਰਾਮ ਤੀਰਥ ਮੇਲਾ ਹੈ ਜੀ, ਉਹ ਕਿੱਥੇ ਲੱਗਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਰਾਮ ਤੀਰਥ ਅੰਮ੍ਰਿਤਸਰ ਵਿਖੇ। ਜਿਹੜਾ ਰਾਮ ਤੀਰਥ ਮੇਲਾ ਜੀ, ਉਹ ਅੰਮ੍ਰਿਤਸਰ ਰਾਮ ਤੀਰਥ ਦਾ ਜਿਹੜਾ ਸਥਾਨ ਹੈ ਉੱਥੇ ਲੱਗਦਾ ਜੀ, ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਹਰਬੱਲਭ ਸੰਗੀਤ ਸੰਮੇਲਨ ਮੇਲਾ ਕਿਸ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ? ਫਸਟ ਹੈ ਜੀ ਬਾਬਾ ਫਰੀਦ, ਸੈਕਿੰਡ ਹੈ ਬਾਬਾ ਹਰਬੱਲਭ ਦਾਸ, ਥਰਡ ਹੈ ਸਵਾਮੀ ਤੁਲਜਾਗਿਰੀ, ਫੋਰਥ ਹੈ ਰੋਜ਼ਾ ਸ਼ਰੀਫ। ਕੀ ਆਨਸਰ ਆ ਜਾਊਗਾ ਜੀ? ਵੀ ਆਪਣਾ ਹਰਬੱਲਭ ਸੰਗੀਤ ਸੰਮੇਲਨ ਮੇਲਾ ਉਹ ਕਿਸ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਸਵਾਮੀ ਤੁਲਜਾਗਿਰੀ। ਸਵਾਮੀ ਤੁਲਜਾਗਿਰੀ ਜੀ ਯਾਦ ਵਿੱਚ ਕੀ ਹੈ? ਹਰਬੱਲਭ ਸੰਗੀਤ ਸੰਮੇਲਨ ਮੇਲਾ ਕੀ ਹੈ, ਉਹਨਾਂ ਦੀ ਯਾਦ ਵਿੱਚ ਮਨਾਇਆ ਜਾਂਦਾ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਮਲਵਈ ਗਿੱਧਾ ਕਿਸ ਦਾ ਨਾਚ ਹੈ? ਫਸਟ ਹੈ ਜੀ ਮਰਦਾਂ, ਸੈਕਿੰਡ ਹੈ ਕੁੜੀਆਂ, ਥਰਡ ਹੈ ਤੀਵੀਆਂ, ਫੋਰਥ ਹੈ ਇਹਨਾਂ ਵਿੱਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਮਲਵਈ ਗਿੱਧਾ ਜੀ ਨਾਚ ਹੈ ਜੀ, ਉਹ ਜਿਹੜਾ ਕਿਸ ਦਾ ਨਾਚ ਹੈ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਫਸਟ ਆ ਜਾਊਗਾ ਇਹਦਾ ਆਨਸਰ ਮਰਦਾਂ ਦਾ। ਮਲਵਈ ਨਾਚ ਕਿਹਦਾ ਹੈ? ਮਰਦਾਂ ਦਾ ਨਾਚ ਹੈ ਜੀ ਮਲਵਈ ਗਿੱਧਾ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਜਾਗੋ ਦੀ ਰਸਮ ਕਦੋਂ ਨਿਭਾਈ ਜਾਂਦੀ ਹੈ? ਫਸਟ ਹੈ ਜੀ ਜਨਮ ਸਮੇਂ, ਸੈਕਿੰਡ ਹੈ ਵਿਆਹ ਸਮੇਂ, ਥਰਡ ਹੈ ਮੌਤ ਸਮੇਂ, ਫੋਰਥ ਹੈ ਪਹਿਲਾ ਤੇ ਦੂਜਾ ਦੋਨੋਂ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਜਾਗੋ ਦੀ ਰਸਮ ਹੈ ਜੀ, ਉਹ ਕਦੋਂ ਨਿਭਾਈ ਜਾਂਦੀ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਵਿਆਹ ਸਮੇਂ। ਵਿਆਹ ਸਮੇਂ ਕੀ ਹੈ, ਜਾਗੋ ਦੀ ਜਿਹੜੀ ਰਸਮ ਹੈ ਨਿਭਾਈ ਜਾਂਦੀ ਹੈ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਰਾਮ ਤੀਰਥ ਦਾ ਮੇਲਾ ਕਦੋਂ ਲੱਗਦਾ ਹੈ? ਫਸਟ ਹੈ ਜੀ ਕੱਤਕ ਦੀ ਪੂਰਨਮਾਸੀ, ਸੈਕਿੰਡ ਹੈ ਮੱਸਿਆ, ਥਰਡ ਹੈ ਰਾਮਨੌਮੀ, ਫੋਰਥ ਹੈ ਵਿਸਾਖੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਰਾਮ ਤੀਰਥ ਦਾ ਮੇਲਾ ਹੈ ਉਹ ਕਦੋਂ ਲੱਗਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਕੱਤਕ ਦੀ ਪੂਰਨਮਾਸੀ। ਕੱਤਕ ਦੀ ਪੂਰਨਮਾਸੀ ਨੂੰ ਕੀ ਹੈ, ਰਾਮ ਤੀਰਥ ਦਾ ਮੇਲਾ ਲੱਗਦਾ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਫੇਅਰ ਆਫ ਲਾਈਟਸ ਕਿਹੜੇ ਮੇਲੇ ਨੂੰ ਕਿਹਾ ਜਾਂਦਾ ਹੈ? ਫਸਟ ਹੈ ਜੀ ਬਾਬਾ ਸੋਢਲ ਦਾ ਮੇਲਾ, ਸੈਕਿੰਡ ਹੈ ਦੀਵਾਲੀ, ਥਰਡ ਹੈ ਛਪਾਰ ਦਾ ਮੇਲਾ, ਫੋਰਥ ਹੈ ਜਗਰਾਵਾਂ ਦੀ ਰੋਸ਼ਨੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਫੇਅਰ ਆਫ ਲਾਈਟਸ ਹੈ ਜੀ, ਵੀ ਉਹ ਕਿਹੜੇ ਮੇਲੇ ਨੂੰ ਕਿਹਾ ਜਾਂਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਜਗਰਾਵਾਂ ਦੀ ਰੋਸ਼ਨੀ ਦਾ ਮੇਲੇ ਨੂੰ ਕੀ ਹੈ, ਫੇਅਰਸ ਆਫ ਲਾਈਟਸ ਮੇਲਾ ਵਜੋਂ ਜਾਂ ਵੀ ਜਾਣਿਆ ਜਾਂਦਾ ਹੈ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬ ਵਿੱਚ ਵਿਸਾਖੀ ਦਾ ਤਿਉਹਾਰ ਕਿਹੜੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ? ਫਸਟ ਹੈ ਜੀ ਫਸਲ ਦੇ ਕੱਟਣ ਦੀ ਖੁਸ਼ੀ ਵਿੱਚ, ਸੈਕਿੰਡ ਹੈ ਖਾਲਸਾ ਪੰਥ ਦੀ ਸਥਾਪਨਾ ਕਰਕੇ, ਥਰਡ ਹੈ ਫਸਲ ਦੇ ਪੱਕਣ ਦੀ ਖੁਸ਼ੀ ਵਿੱਚ, ਫੋਰਥ ਹੈ ਅਨੰਦਪੁਰ ਸਾਹਿਬ ਦੀ ਸਥਾਪਨਾ ਕਰਕੇ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜਾ ਪੰਜਾਬ ਵਿੱਚ ਵਿਸਾਖੀ ਦਾ ਤਿਉਹਾਰ ਹੈ ਜੀ, ਉਹ ਕਿਹੜੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਫਸਲ ਦੀ ਪੱਕਣ ਦੀ ਖੁਸ਼ੀ ਵਿੱਚ ਕੀ ਹੈ ਪੰਜਾਬ ਵਿੱਚ ਆਪਣਾ ਜਿਹੜਾ ਵਿਸਾਖੀ ਦਾ ਤਿਉਹਾਰ ਹੈ ਜੀ, ਉਹ ਮਨਾਇਆ ਜਾਂਦਾ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਮਾਘੀ ਦਾ ਮੇਲਾ ਸਭ ਤੋਂ ਪ੍ਰਸਿੱਧ ਕਿੱਥੋਂ ਦਾ ਹੈ? ਫਸਟ ਹੈ ਜੀ ਮੁਕਤਸਰ ਸਾਹਿਬ, ਸੈਕਿੰਡ ਹੈ ਅੰਮ੍ਰਿਤਸਰ, ਥਰਡ ਹੈ ਗੋਇੰਦਵਾਲ ਸਾਹਿਬ, ਫੋਰਥ ਹੈ ਕਰਤਾਰਪੁਰ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜਾ ਆਪਣਾ ਮਾਘੀ ਦਾ ਮੇਲਾ ਹੈ ਜੀ, ਉਹ ਸਭ ਤੋਂ ਜ਼ਿਆਦਾ ਪ੍ਰਸਿੱਧ ਕਿੱਥੋਂ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਮੁਕਤਸਰ ਸਾਹਿਬ ਦਾ ਕੀ ਹੈਗਾ ਜਿਹੜਾ ਮਾਘੀ ਦਾ ਮੇਲਾ ਸਭ ਤੋਂ ਜ਼ਿਆਦਾ ਪ੍ਰਸਿੱਧ ਹੈ, ਫਸਟ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਕਿਹੜਾ ਮੇਲਾ ਸਿੱਖ ਇਤਿਹਾਸ ਨਾਲ ਸੰਬੰਧਿਤ ਹੈ? ਫਸਟ ਹੈ ਜੀ ਜਰਗ ਦਾ ਮੇਲਾ, ਸੈਕਿੰਡ ਹੈ ਜੀ ਜਗਰਾਵਾਂ ਦਾ ਮੇਲਾ, ਥਰਡ ਹੈ ਛਪਾਰ ਦਾ ਮੇਲਾ, ਫੋਰਥ ਹੈ ਮੁਕਤਸਰ ਸਾਹਿਬ ਮੁਕਤਸਰ ਦਾ ਮੇਲਾ। ਕੀ ਆਨਸਰ ਆ ਜਾਊਗਾ ਜੀ ਵੀ ਕਿਹੜਾ ਆਪਣਾ ਮੇਲਾ ਹੈ ਜੀ ਜਿਹੜਾ ਸਿੱਖ ਇਤਿਹਾਸ ਨਾਲ ਸੰਬੰਧਿਤ ਰੱਖਦਾ ਹੈ ਜਾਂ ਸੰਬੰਧਿਤ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਮੁਕਤਸਰ ਦਾ ਮੇਲਾ। ਇਹ ਕਿਹੜਾ ਆਪਣੇ ਜਿਹੜਾ ਇਹ ਮੁਕਤਸਰ ਸਾਹਿਬ ਦਾ ਮੇਲਾ ਹੈ ਜੀ, ਇਹ ਕੀ ਉਹ ਮੇਲਾ ਜਿਹੜਾ ਕਿ ਆਪਣੇ ਸਿੱਖ ਇਤਿਹਾਸ ਨਾਲ ਸੰਬੰਧਿਤ ਹੈ ਜੀ। ਫੋਰਥ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਜਗਰਾਵਾਂ ਦੀ ਰੋਸ਼ਨੀ ਨਾਮਕ ਮੇਲਾ ਕਿਹੜੇ ਫਕੀਰ ਦੀ ਦਰਗਾਹ 'ਤੇ ਲੱਗਦਾ ਹੈ? ਫਸਟ ਹੈ ਜੀ ਬਾਬਾ ਫਰੀਦ, ਸੈਕਿੰਡ ਹੈ ਹਜ਼ਰਤ ਮੁਹੱਕਮ ਉਦੀ ਉਦ ਦੀਨ, ਥਰਡ ਹੈ ਜੀ ਨਿਜ਼ਾਮੂਦੀਨ ਔਲੀਆ, ਫੋਰਥ ਹੈ ਪੀਰ ਮੁਹੰਮਦ ਸ਼ਾਹ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜਾ ਆਪਣਾ ਜਗਰਾਵਾਂ ਦੀ ਰੋਸ਼ਨੀ ਨਾਮਕ ਮੇਲਾ ਹੈ ਜੀ, ਉਹ ਕਿਹੜੇ ਫਕੀਰ ਦੀ ਦਰਗਾਹ 'ਤੇ ਲੱਗਦਾ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਹਜ਼ਰਤ ਮੁਹੱਕਮ ਉਦ ਦੀਨ ਦੀ ਯਾਦ ਵਿੱਚ ਕੀ ਹੈ ਜਾਂ ਦਰਗਾਹ 'ਤੇ ਕੀ ਹੈ ਜਗਰਾਵਾਂ ਦੀ ਰੋਸ਼ਨੀ ਨਾਮਕ ਮੇਲਾ ਲੱਗਦਾ ਹੈ ਜੀ। ਸੈਕਿੰਡ ਆਨਸਰ ਆ ਜਾਊਗਾ ਜੀ ਹਜ਼ਰਤ ਮੁਹੱਕਮ ਉਦ ਦੀਨ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਸੁਹਾਗ ਲੋਕ ਗੀਤ ਕਦੋਂ ਗਾਏ ਜਾਂਦੇ ਨੇ? ਫਸਟ ਹੈ ਜੀ ਕੁੜੀ ਦੇ ਵਿਆਹ ਸਮੇਂ, ਸੈਕਿੰਡ ਹੈ ਬੱਚੇ ਦੇ ਜਨਮ ਸਮੇਂ, ਥਰਡ ਹੈ ਮੁੰਡੇ ਦੇ ਵਿਆਹ ਸਮੇਂ, ਫੋਰਥ ਹੈ ਪ੍ਰੇਮੀ ਦੇ ਵਿਛੋੜੇ 'ਤੇ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜੇ ਆਪਣੇ ਸੁਹਾਗ ਦੇ ਲੋਕ ਗੀਤ ਨੇ ਜੀ, ਉਹ ਕਦੋਂ ਗਾਏ ਜਾਂਦੇ ਨੇ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਕੁੜੀ ਦੇ ਵਿਆਹ ਸਮੇਂ। ਕੁੜੀ ਦੇ ਵਿਆਹ ਸਮੇਂ ਕੀ ਹੈ, ਜਿਹੜੇ ਆਪਣੇ ਸੁਹਾਗ ਦੇ ਲੋਕ ਗੀਤ ਨੇ ਜੀ, ਉਹ ਗਾਏ ਜਾਂਦੇ ਨੇ। ਫਸਟ ਆਨਸਰ ਆ ਜਾਊਗਾ ਜੀ। ਸੋ ਇਹ ਸੀ ਮੇਰੇ ਅੱਜ ਦੇ Top M C Q. ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕੋਈ ਤੁਹਾਡੀ ਕੁਐਰੀ ਜਾਂ ਕੁਝ ਪੁੱਛਣਾ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।